ਅਠਾਰਾਂ ਮਈ ਦੋ ਹਜ਼ਾਰ ਪੱਚੀ, ਨਵੀਂ ਮੁੰਬਈ ਦੇ ਵਿੱਚ ਸੜਕ ਦੇ ਉੱਪਰ ਇੱਕ ਔਰਤ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਹਦਾ ਗਲੇ ਦੀਆਂ ਨਸਾਂ ਵੱਢ ਦਿੱਤੀਆਂ ਜਾਂਦੀਆਂ ਨੇ। ਰਾਹਗੀਰ ਜਦੋਂ ਦੇਖਦੇ ਨੇ ਤਾਂ ਫਟਾਫਟ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਉਹ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਵੀ ਇਹ ਸਾਰਾ ਕੁਝ ਹੋਇਆ ਕੀ ਤੇ ਕੀਤਾ ਕਿਵੇਂ। ਸਭ ਤੋਂ ਪਹਿਲਾਂ ਦੇਖਿਆ ਜਾਂਦਾ ਵੀ ਹੋ ਸਕਦਾ ਹੈ ਲੁੱਟ ਪਾਟ ਲਈ ਕਤਲ ਕੀਤਾ ਹੋਵੇ, ਪਰ ਜਿਹੜੀਆਂ ਔਰਤ ਦੀਆਂ ਪੂਰੇ ਚੀਜ਼ਾਂ ਹੁੰਦੀਆਂ ਨੇ, ਉਹਦਾ ਪਰਸ ਵਗੈਰਾ ਸਾਰਾ ਕੁਝ ਉਹ ਉਵੇਂ ਦਾ ਉਵੇਂ ਹੀ ਹੁੰਦਾ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ ਗਿਆ ਹੁੰਦਾ। ਹੁਣ ਪੁਲਿਸ ਨੂੰ ਲੱਗਦਾ ਵੀ ਇਹ ਕਤਲ ਜਿਹੜਾ ਜਾਣਬੁੱਝ ਕੇ ਕੀਤਾ ਗਿਆ। ਆਲੇ ਦੁਆਲੇ ਸੀਸੀਟੀਵੀ ਕੈਮਰੇ ਹੁੰਦੇ ਨੇ। ਪੁਲਿਸ ਜਦੋਂ ਉਹਨਾਂ ਨੂੰ ਚੈੱਕ ਕਰਨਾ ਸ਼ੁਰੂ ਕਰਦੀ ਹੈ ਤਾਂ ਦੇਖਿਆ ਜਾਂਦਾ ਵੀ ਕੈਮਰੇ ਦੇ ਵਿੱਚ ਜੋ ਕੈਦ ਹੁੰਦਾ ਹੈ, ਦੋ ਬੰਦੇ ਇਸ ਔਰਤ ਦਾ ਪਿੱਛਾ ਕਰਦੇ ਹੁੰਦੇ ਨੇ, ਜਿਨ੍ਹਾਂ ਨੇ ਚਿਹਰੇ ਦੇ ਉੱਤੇ ਨਕਾਬ ਪਾਇਆ ਹੁੰਦਾ ਹੈ, ਉਹਦਾ ਪਿੱਛਾ ਕਰਦੇ ਨੇ। ਜਦੋਂ ਇਸ ਜਗ੍ਹਾ ਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਇੱਕ ਚਾਕੂ ਕੱਢਿਆ ਜਾਂਦਾ ਤੇ ਇਸ ਔਰਤ ਦੇ ਗਲੇ ਦੇ ਉੱਤੇ ਫੇਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹ ਸੀਸੀਟੀਵੀ ਦੇ ਵਿੱਚ ਭੱਜਦੇ ਹੋਏ ਦਿਖਦੇ ਨੇ। ਹੁਣ ਸਭ ਤੋਂ ਪਹਿਲਾਂ ਪੁਲਿਸ ਇਹ ਦੇਖਦੀ ਹੈ ਵੀ ਇਹ ਔਰਤ ਹੈ ਕੌਣ ਆ, ਤਾਂ ਜਦੋਂ ਉਹਦੇ ਡਾਕੂਮੈਂਟ ਵਗੈਰਾ ਚੈੱਕ ਕੀਤੇ ਜਾਂਦੇ ਨੇ, ਪਤਾ ਲੱਗਦਾ ਵੀ ਇਹ ਅਲਵੀਰਾ ਕਿਸ਼ੋਰ ਸਿੰਘ ਹੈ। ਹੁਣ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਹੈ ਵੀ ਇਹ ਇੱਕ ਮੈਡੀਕਲ ਸਟੋਰ ਚਲਾਉਂਦੀ ਹੈ ਤੇ ਫਿਰ ਇਹਦੇ ਘਰ ਸੂਚਿਤ ਕੀਤਾ ਜਾਂਦਾ ਹੈ। ਇਹਦਾ ਪਤੀ ਆਉਂਦਾ ਮੌਕੇ ਤੇ, ਤਾਂ ਪਤੀ ਵੱਲੋਂ ਦੇਖ ਕੇ ਹੈਰਾਨ ਰਹਿ ਜਾਂਦਾ ਵੀ ਉਹਦੀ ਪਤਨੀ ਦਾ, ਜਿਹਦੀ ਕਿ ਸਤਾਈ ਸਾਲ ਉਮਰ ਹੁੰਦੀ ਹੈ, ਕਿਸੇ ਵੱਲੋਂ ਕਤਲ ਕਰ ਦਿੱਤਾ ਗਿਆ। ਪੁਲਿਸ ਉਹਦੇ ਪਤੀ ਤੋਂ ਪੁੱਛਦੀ ਹੈ ਤਾਂ ਉਹਦਾ ਪਤੀ ਦਾ ਕਹਿਣਾ ਹੁੰਦਾ ਵੀ ਮੈਨੂੰ ਇਸ ਸਾਰੇ ਬਾਰੇ ਕੁਝ ਵੀ ਨਹੀਂ ਪਤਾ। ਹੁਣ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਵੀ ਪਤੀ ਪਤਨੀ ਦੇ ਵਿੱਚ ਆਪਸ ਦੇ ਵਿੱਚ ਅਣਬਣ ਰਹਿੰਦੀ ਸੀ ਤੇ ਜਿਹੜਾ ਮਾਮਲਾ ਹੈ ਉਹ ਤਕਰੀਬਨ ਤਕਰੀਬਨ ਜਿਹੜਾ ਤਲਾਕ ਤੱਕ ਪਹੁੰਚਿਆ ਹੋਇਆ ਸੀ। ਹੁਣ ਜਦੋਂ ਇਹ ਸਾਰੇ ਸਵਾਲ ਫਿਰ ਕਿਸ਼ੋਰ ਨੂੰ ਕੀਤੇ ਜਾਂਦੇ ਨੇ ਤਾਂ ਕਿਸ਼ੋਰ ਦਾ ਕਹਿਣਾ ਹੁੰਦਾ ਵੀ ਹਾਂ, ਸਾਡਾ ਜਿਹੜਾ ਮਸਲਾ ਉਹ ਤਲਾਕ ਤੱਕ ਪਹੁੰਚਿਆ ਹੋਇਆ ਸੀ, ਪਰ ਕਤਲ ਮੈਂ ਨਹੀਂ ਕਰਵਾਇਆ। ਹੁਣ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪੁਲਿਸ ਨੂੰ ਫਿਰ ਕਿਸ਼ੋਰ ਤੇ ਸ਼ੱਕ ਹੁੰਦਾ। ਕਿਸ਼ੋਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਕਿਸ਼ੋਰ ਦਾ ਕਹਿਣਾ ਹੁੰਦਾ ਵੀ ਇਹਦੇ ਵਿੱਚ ਮੇਰਾ ਕੋਈ ਲੈਣਾ ਦੇਣਾ ਨਹੀਂ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ, ਫਿਰ ਕਿਸ਼ੋਰ ਵੀ ਬੋਲਣਾ ਸ਼ੁਰੂ ਕਰਦਾ ਤੇ ਜਦੋਂ ਬੋਲਣਾ ਸ਼ੁਰੂ ਕਰਦਾ, ਇਹ ਮਰਨ ਵਾਲੀ ਨਾਲੋਂ ਜ਼ਿਆਦਾ ਮਾਰਨ ਵਾਲੇ ਦੇ ਚਰਚੇ ਹੁੰਦੇ ਨੇ ਤੇ ਮੁੰਬਈ ਤੋਂ ਲੈ ਕੇ ਹਰਿਆਣੇ ਤੱਕ ਇਹਦੇ ਤਾਰ ਜੁੜਦੇ ਨੇ। ਹੁਣ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਕਿਸ਼ੋਰ ਸਿੰਘ ਤੇ ਅਲਵੀਰਾ ਇੱਕ ਮੈਡੀਕਲ ਸਟੋਰ ਤੇ ਕੰਮ ਕਰਦੇ ਹੁੰਦੇ ਨੇ। ਉੱਥੇ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੁੰਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਆਪਸ ਦੇ ਵਿੱਚ ਵਿਆਹ ਕਰਾਉਣ ਦਾ ਫੈਸਲਾ ਕਰਦੇ ਨੇ ਤੇ ਨਾਲ ਹੀ ਇਹ ਫੈਸਲਾ ਕਰਦੇ ਨੇ ਵੀ ਆਪਾਂ ਵਿਆਹ ਕਰਾਉਣ ਤੋਂ ਬਾਅਦ ਇੱਕ ਆਪਣਾ ਮੈਡੀਕਲ ਸਟੋਰ ਖੋਲ੍ਹਦੇ ਹਾਂ। ਇਹ ਵਿਆਹ ਕਰਾਉਂਦੇ ਨੇ। ਵਿਆਹ ਕਰਾਉਣ ਤੋਂ ਬਾਅਦ ਜਿਹੜੀ ਅਲਵੀਰਾ ਹੁੰਦੀ ਹੈ ਉਹ ਪੰਦਰਾਂ ਲੱਖ ਰੁਪਈਆ ਦਿੰਦੀ ਹੈ ਕਿਸ਼ੋਰ ਨੂੰ।
ਉਹ ਆਪਣੇ ਰਿਸ਼ਤੇਦਾਰਾਂ ਤੋਂ ਜਿਵੇਂ ਵੀ ਕਲੈਕਟ ਕਰਕੇ ਪੰਦਰਾਂ ਲੱਖ ਰੁਪਈਆ ਦਿੱਤਾ ਜਾਂਦਾ, ਬਾਕੀ ਕਿਸ਼ੋਰ ਵੱਲੋਂ ਮਿਲਾ ਕੇ ਇੱਕ ਮੈਡੀਕਲ ਸਟੋਰ ਖੋਲ੍ਹਿਆ ਜਾਂਦਾ। ਹੁਣ ਇਹ ਦੋਨੋਂ ਉਸ ਸਟੋਰ ਨੂੰ ਚਲਾਉਣਾ ਸ਼ੁਰੂ ਕਰਦੇ ਨੇ। ਜ਼ਿੰਦਗੀ ਵੀ ਇਹਨਾਂ ਦੀ ਵਧੀਆ ਚੱਲਦੀ ਹੁੰਦੀ ਹੈ। ਹੁਣ ਜਿਉਂ-ਜਿਉਂ ਰਿਸ਼ਤਾ ਅੱਗੇ ਵੱਧਦਾ, ਇਹਨਾਂ ਦੀ ਆਪਸ ਦੇ ਵਿੱਚ ਖਟਾਸ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਮਸਲਾ ਤਲਾਕ ਵੱਲ ਤੁਰ ਪੈਂਦਾ। ਹੁਣ ਜਦੋਂ ਤਲਾਕ ਤੇ ਪਹੁੰਚਦਾ ਤਾਂ ਅਲਵੀਰਾ ਦਾ ਕਹਿਣਾ ਹੁੰਦਾ ਵੀ ਮੈਨੂੰ ਪੰਦਰਾਂ ਲੱਖ ਰੁਪਈਆ ਦੇ ਜਿਹੜਾ ਮੈਂ ਤੈਨੂੰ ਦਿੱਤਾ ਸੀ, ਮੈਂ ਤੈਨੂੰ ਤਲਾਕ ਦੇ ਦੇਣੀ ਹੈ। ਕਿਸ਼ੋਰ ਨੂੰ ਇਹ ਲੱਗਦਾ ਵੀ ਜੇ ਮੈਂ ਇਹਨੂੰ ਪੰਦਰਾਂ ਲੱਖ ਰੁਪਈਆ ਦੇਤਾ, ਹੋ ਸਕਦਾ ਮੈਨੂੰ ਬਾਅਦ ਚ ਤਲਾਕ ਨਾ ਦੇ, ਤਾਂ ਮੇਰਾ ਪੰਦਰਾਂ ਲੱਖ ਰੁਪਈਆ ਵੀ ਗਿਆ, ਉਲਟਾ ਮੈਂ ਫਿਰ ਤਲਾਕ ਦੇ ਪਚੜੇ ਦੇ ਵਿੱਚ ਪੈ ਗਿਆ। ਕਿਸ਼ੋਰ ਦੀ ਦੋਸਤੀ ਹੁੰਦੀ ਹੈ ਇੱਕ ਅਲੀਜ਼ਾ ਨਾਮ ਦੀ ਔਰਤ ਦੇ ਨਾਲ, ਜਿਹੜੀ ਸੈਲੂਨ ਚਲਾਉਂਦੀ ਹੁੰਦੀ ਹੈ। ਹੁਣ ਇਹ ਸਾਰਾ ਕੁਝ ਉਹਦੇ ਨਾਲ ਡਿਸਕਸ ਕਰਦਾ ਤੇ ਫਿਰ ਇਹ ਆਪਸ ਦੇ ਵਿੱਚ ਇਹਨਾਂ ਦੀ ਜੋ ਵੀ ਡਿਸਕਸ਼ਨ ਹੁੰਦੀ ਹੈ ਵੀ ਅਲਵੀਰਾ ਨੂੰ ਜੇ ਰਸਤੇ ਦੇ ਵਿੱਚੋਂ ਹੀ ਹਟਾ ਦਿੱਤਾ ਜਾਏ ਤੇ ਨਾ ਪੰਦਰਾਂ ਲੱਖ ਦਾ ਪਚੜਾ ਰਹੇਗਾ ਨਾ ਤਲਾਕ ਦਾ, ਸਾਰਾ ਮਸਲਾ ਹੀ ਨਿਬੜ ਜਾਏਗਾ। ਹੁਣ ਜਦੋਂ ਇਹਨਾਂ ਦੀ ਇਹ ਡਿਸਕਸ ਹੁੰਦੀ ਹੈ ਤਾਂ ਆਪਾਂ ਇਹ ਸਮਝ ਸਕਦੇ ਹਾਂ ਇੱਥੋਂ ਅਲੀਜ਼ਾ ਦੇ ਨਾਲ ਕੱਲੀ ਇਹਦੀ ਦੋਸਤੀ ਨਹੀਂ, ਦੋਸਤੀ ਤੋਂ ਜ਼ਿਆਦਾ ਵੀ ਕੁਝ ਹੋ ਸਕਦਾ ਵੀ ਦੋਸਤੀ ਦੇ ਵਿੱਚ ਸਿਰਫ ਇੰਨੀ ਕੁ ਗੱਲ ਨੂੰ ਲੈ ਕੇ ਕਤਲ ਦਾ ਕਦੇ ਵੀ ਸਲਾਹ ਨਹੀਂ ਦਿੱਤੀ ਜਾਂਦੀ। ਹੁਣ ਸੋਚ ਸਕਦੇ ਹਾਂ ਵੀ ਦੋਸਤੀ ਇਹਨਾਂ ਦੀ ਕਿੰਨੀ ਗਹਿਰੀ ਹੋਏਗੀ ਜਿਹੜੀ ਉਸ ਔਰਤ ਨੂੰ ਮਾਰਨ ਵਾਸਤੇ ਹੀ ਤਿਆਰ ਹੋ ਜਾਂਦੇ ਨੇ। ਹੁਣ ਅਲੀਜ਼ਾ ਉਹ ਫਿਰ ਇੱਕ ਆਪਣੇ ਨਾਲ ਤਿਆਰ ਕਰਦੀ ਹੈ ਚਰਨਜੀਤ ਕੌਰ ਉਰਫ ਡਿੰਪਲ ਨੂੰ, ਜਿਹੜੀ ਕਿ ਇਹਦੀ ਮੇਡ ਹੁੰਦੀ ਹੈ। ਜਦੋਂ ਉਹ ਵਿੱਚ ਆਉਂਦੀ ਹੈ, ਹੁਣ ਇਹ ਤਿੰਨ ਜਣੇ ਹੋ ਜਾਂਦੇ ਨੇ। ਉਸ ਤੋਂ ਬਾਅਦ ਇੱਥੋਂ ਫਿਰ ਤਾਰ ਜੁੜਦੇ ਨੇ ਹਰਿਆਣੇ ਨਾਲ। ਹਰਿਆਣੇ ਦਾ ਰਹਿਣ ਵਾਲਾ ਸੁਖਪ੍ਰੀਤ ਸਿੰਘ, ਜ਼ਿਲ੍ਹਾ ਫਤਿਹਾਬਾਦ, ਕਸਬਾ ਰਤੀਆ ਦਾ ਰਹਿਣ ਵਾਲਾ। ਸੁਖਪ੍ਰੀਤ ਦਾ ਜਿਹੜਾ ਫਾਦਰ ਹੁੰਦਾ ਨਿਰਮਲ ਸਿੰਘ, ਉਹ ਮਕੈਨਿਕ ਹੁੰਦਾ, ਖੇਤੀਬਾੜੀ ਦੇ ਜਿਹੜੇ ਸੰਦ ਨੇ ਉਹ ਤਿਆਰ ਕਰਨੇ ਤੇ ਉਹਨਾਂ ਦੀ ਮੁਰੰਮਤ ਕਰਨੀ। ਤੇ ਜਿਹੜੀ ਮਾਂ ਪ੍ਰਵਿੰਦਰ ਕੌਰ ਹੁੰਦੀ ਹੈ, ਉਹ ਕਹਿ ਲਈ ਵੀ ਇੱਕ ਹਾਊਸ ਵਾਈਫ ਹੁੰਦੀ ਹੈ। ਉਹਨਾਂ ਦੇ ਇੱਕ ਬੇਟਾ ਤੇ ਇੱਕ ਬੇਟੀ ਹੁੰਦੇ ਨੇ, ਬੇਟੀ ਦਾ ਵਿਆਹ ਕਰ ਦਿੰਦੇ ਨੇ। ਜਿਹੜਾ ਸੁਖਪ੍ਰੀਤ ਸਿੰਘ ਹੁੰਦਾ, ਇਹ ਇੰਸਟਾ ਦੇ ਉੱਤੇ ਕਾਫੀ ਫੇਮਸ ਹੋ ਜਾਂਦਾ। ਇਹਦੀ ਆਈਡੀ ਹੁੰਦੀ ਹੈ ਸੁਖ ਰਤੀਆ ਦੇ ਨਾਮ ਤੇ। ਇਹ ਨੇੜੇ ਤੇੜੇ ਦੇ ਇਲਾਕੇ ਨਹੀਂ, ਪੰਜਾਬ, ਹਰਿਆਣੇ, ਦਿੱਲੀ, ਹੋਰ ਬਹੁਤ ਦੂਰ ਤੱਕ ਇਹ ਮਸ਼ਹੂਰ ਹੁੰਦਾ ਹੈ। ਇੰਸਟਾ ਤੇ ਕਹਿ ਲਈਏ ਵੀ ਪੰਜ ਲੱਖ ਤੋਂ ਵੱਧ ਫੋਲੋਅਰ ਹੁੰਦੇ ਨੇ। ਹੁਣ ਜਦੋਂ ਕਾਮਯਾਬੀ ਛੋਟੀ ਉਮਰ ਦੇ ਵਿੱਚ ਕਈ ਵਾਰ ਆ ਜਾਂਦੀ ਹੈ, ਇਹ ਫਿਰ ਸਿਰ ਚੜ੍ਹ ਕੇ ਬੋਲਣ ਲੱਗਦੀ ਹੈ ਤਾਂ ਫਿਰ ਇਹ ਮੁਸੀਬਤਾਂ ਵੀ ਲੈ ਕੇ ਆਉਂਦੀ ਹੈ। ਫਿਰ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਇੱਕ ਮਨਜੀਤ ਕੌਰ ਨਾਮ ਦੀ ਲੜਕੀ ਇਹਦੇ ਉੱਪਰ ਰੇਪ ਦਾ ਇਲਜ਼ਾਮ ਵੀ ਲਾਉਂਦੀ ਹੈ, ਜਿਹੜੀ ਇਹਦੇ ਨਾਲ ਲਿਵ ਇਨ ਦੇ ਵਿੱਚ ਰਹਿੰਦੀ ਸੀ। ਇਹ ਦੋਨੋਂ ਜਣੇ ਸੋਸ਼ਲ ਮੀਡੀਆ ਦੇ ਇੱਕ ਦੂਜੇ ਦੇ ਖਿਲਾਫ ਕਾਫੀ ਭੈੜੀ ਜਿਹੜੀ ਸ਼ਬਦਾਵਲੀ ਵਰਤਦੇ ਨੇ। ਆਪਣੇ ਬੈੱਡਰੂਮ ਤੱਕ ਦੀਆਂ ਗੱਲਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਕੀਤੀਆਂ ਜਾਂਦੀਆਂ ਨੇ ਇਹਨਾਂ ਵੱਲੋਂ। ਇਹਨਾਂ ਦਾ ਜਿਹੜਾ ਵਿਵਾਦ ਉਹ ਕਾਫੀ ਚਰਚਾ ਦੇ ਵਿੱਚ ਰਹਿੰਦਾ। ਉਸ ਤੋਂ ਬਾਅਦ ਇਹ ਵਿਵਾਦ ਕਹਿੰਦੇ ਨੇ ਨਿਬੜ ਜਾਂਦਾ ਹੈ ਸੁਖ ਰਤੀਏ ਦੀ ਮਾਂ ਦੇ ਕਹਿਣ ਦੇ ਅਨੁਸਾਰ, ਤੇ ਉਸ ਤੋਂ ਬਾਅਦ ਇਹਨੂੰ ਧਮਕੀਆਂ ਮਿਲਣੀਆਂ ਸ਼ੁਰੂ ਹੁੰਦੀਆਂ ਨੇ। ਫਿਰ ਜਿਹੜਾ ਸੁਖ ਰਤੀਆ ਹੁੰਦਾ ਇਹ ਮੁੰਬਈ ਚਲਾ ਜਾਂਦਾ ਹੈ ਮਾਡਲਿੰਗ ਵਾਸਤੇ। ਇਹਦੇ ਨਾਲ ਜਾਂਦਾ ਇਹਦੇ ਮਾਮੇ ਦਾ ਮੁੰਡਾ ਗੁਰਪ੍ਰੀਤ। ਹੁਣ ਦੋਨੋਂ ਜਣੇ ਜਾ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਨੇ।
ਤੇ ਉੱਥੇ ਇਹਦੀ ਮੁਲਾਕਾਤ ਹੁੰਦੀ ਹੈ ਅਲੀਜ਼ਾ ਦੇ ਨਾਲ। ਅਲੀਜ਼ਾ ਜਿਹੜੀ ਹੁੰਦੀ ਹੈ, ਉਹ ਸੈਲੂਨ ਚਲਾਉਂਦੀ ਹੁੰਦੀ ਹੈ ਤੇ ਫਿਰ ਇਹਨਾਂ ਦੀ ਆਪਸ ਦੇ ਵਿੱਚ ਡੀਲਿੰਗ ਹੁੰਦੀ ਹੈ। ਅਲੀ ਹੁਣ ਜਿਹੜਾ ਸੁੱਖ ਰਤੀਆ ਹੁੰਦਾ, ਉੱਥੇ ਰਹਿਣਾ ਬੜਾ ਔਖਾ ਹੈ, ਸਟਾਰਾਂ ਵਾਂਗੂ ਰਹਿਣਾ, ਮਾਡਲਿੰਗ ਕਰਨੀ, ਚੰਗੇ ਘਰ ਦੇ ਵਿੱਚ ਰਹਿਣਾ, ਖਾਣਾ ਪੀਣਾ, ਕੱਪੜੇ ਦਾ ਵੀ ਧਿਆਨ ਰੱਖਣਾ, ਉਹਦੇ ਵਾਸਤੇ ਪੈਸਾ ਚਾਹੀਦਾ। ਹੁਣ ਪੈਸਾ ਜਦੋਂ ਪੱਲੇ ਹੈ ਨਹੀਂ ਸੀ, ਤਾਂ ਫਿਰ ਜਦੋਂ ਇਹਨੂੰ ਇਹਦੇ ਬਾਰੇ ਦੱਸਿਆ ਜਾਂਦਾ ਤਾਂ ਕਤਲ ਕਰਨ ਵਾਸਤੇ ਤਿਆਰ ਹੋ ਜਾਂਦਾ ਤੇ ਡੀਲ ਹੁੰਦੀ ਹੈ ਪੰਜ ਲੱਖ ਦੇ ਵਿੱਚ। ਇੱਕ ਲੜਕੀ ਨੂੰ ਮਾਰਨ ਦੇ ਲਈ ਪੰਜ ਲੱਖ ਰੁਪਈਆ ਸੁੱਖ ਰਤੀਏ ਵੱਲੋਂ ਲਿਆ ਜਾਂਦਾ ਹੈ। ਕਿੱਥੇ ਇੱਕ ਇੰਸਟਾਗ੍ਰਾਮ ਤੇ ਫੇਮਸ ਹੋ ਕੇ ਤੇ ਇੱਕ ਕਤਲ ਤੱਕ ਪਹੁੰਚ ਜਾਂਦਾ, ਇੱਕ ਕਾਤਲ ਬਣ ਜਾਂਦਾ। ਹੁਣ ਜਦੋਂ ਪੰਜ ਲੱਖ ਦੇ ਵਿੱਚ ਡੀਲ ਹੁੰਦੀ ਹੈ, ਉਸ ਤੋਂ ਬਾਅਦ ਸੁੱਖ ਰਤੀਆ ਉਹਦੀ ਰੇਕੀ ਕਰਨੀ ਸ਼ੁਰੂ ਕਰਦਾ ਅਲਵੀਰਾ ਦੀ। ਰੇਕੀ ਕਰਦਿਆਂ ਕਰਦਿਆਂ ਫਿਰ ਜਦੋਂ ਇਹਨੂੰ ਸਾਰਾ ਹਿਸਾਬ ਕਿਤਾਬ ਲੱਗਦਾ, ਫਿਰ ਪੁਲਿਸ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ, ਪਤਾ ਲੱਗਦਾ ਵੀ ਆਨਲਾਈਨ ਫਿਰ ਇੱਕ ਚਾਕੂ ਵੀ ਮੰਗਵਾਉਂਦਾ ਤੇ ਦੋ ਮਾਸਕ ਵੀ ਮੰਗਵਾਉਂਦਾ, ਜਿਹੜੇ ਕਿ ਇਹਨਾਂ ਨੇ ਕਤਲ ਕਰਨ ਦੇ ਸਮੇਂ ਦੋਨਾਂ ਨੇ ਪਾਏ ਹੋਏ ਸੀ, ਗੁਰਪ੍ਰੀਤ ਸਿੰਘ ਤੇ ਸੁੱਖ ਰਤੀਆ ਨੇ। ਉਸ ਤੋਂ ਬਾਅਦ ਜਿਸ ਦਿਨ ਇਹ ਕਤਲ ਕਰਦੇ ਨੇ, ਫਿਰ ਕਤਲ ਕਰਨ ਤੋਂ ਬਾਅਦ ਇਹ ਉੱਥੋਂ ਫਰਾਰ ਹੁੰਦੇ ਨੇ। ਹੁਣ ਜਦੋਂ ਸਾਰਾ ਕੁਝ ਪੁਲਿਸ ਨੂੰ ਪਤਾ ਲੱਗਦਾ ਤਾਂ ਪੁਲਿਸ ਸੁੱਖ ਰਤੀਏ ਦੇ ਪਿੱਛੇ ਪੈਂਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਵੀ ਸੁੱਖ ਰਤੀਆ ਮੁੰਬਈ ਛੱਡ ਚੁੱਕਿਆ ਹੈ ਤੇ ਉਹ ਇਸ ਸਮੇਂ ਯੂਪੀ ਦੇ ਨੋਇਡਾ ਦੇ ਵਿੱਚ ਹੈ। ਤੇ ਫਿਰ ਮੁੰਬਈ ਪੁਲਿਸ ਨੋਇਡਾ ਪੁਲਿਸ ਨਾਲ ਕੰਟੈਕਟ ਕਰਦੀ ਹੈ ਤੇ ਨੋਇਡਾ ਤੋਂ ਫਿਰ ਇਹਨੂੰ ਚੌਵੀ ਮਈ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਫਿਰ ਇਹ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਫਿਰ ਇਹਦਾ ਉਹੀ ਕਹਿਣਾ ਹੁੰਦਾ ਵੀ ਮੈਨੂੰ ਪੈਸੇ ਦੀ ਜ਼ਰੂਰਤ ਸੀ, ਪੈਸੇ ਦੇ ਲਈ ਇਹ ਕਤਲ ਕੀਤਾ ਤੇ ਕਤਲ ਕਰਵਾਇਆ ਹੁੰਦਾ ਕਿਸ਼ੋਰ ਨੇ ਤੇ ਕਿਸ਼ੋਰ ਦੇ ਨਾਲ ਮਿਲਵਾਇਆ ਹੁੰਦਾ ਅਲੀਜ਼ਾ ਨੇ ਤੇ ਡਿੰਪਲ ਨੇ। ਹੁਣ ਸਾਰਿਆਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਪੇਸ਼ ਕਰਨ ਤੋਂ ਬਾਅਦ ਸੁੱਖ ਰਤੀਆ, ਉਹਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਨੂੰ, ਅਲੀਜ਼ਾ ਨੂੰ, ਡਿੰਪਲ ਨੂੰ ਤੇ ਕਿਸ਼ੋਰ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਹੁਣ ਕਿਸ਼ੋਰ ਤੇ ਅਲੀਜ਼ਾ ਦਾ ਵੀ ਆਪਾਂ ਰਿਸ਼ਤਾ ਸਮਝ ਸਕਦੇ ਹਾਂ ਵੀ ਇਹ ਦੋਸਤੀ ਨਾਲੋਂ ਕਿੰਨਾ ਜ਼ਿਆਦਾ ਉੱਪਰ ਸੀ, ਜਿਹੜਾ ਕਿ ਇੱਕ ਕਤਲ ਵਾਸਤੇ ਤਿਆਰ ਹੋ ਜਾਂਦੇ ਨੇ। ਪੰਜ ਲੱਖ ਰੁਪਏ ਇੱਕ ਕਤਲ ਵਾਸਤੇ ਦਿੱਤਾ ਜਾਂਦਾ ਹੈ, ਪਰ ਪੰਦਰਾਂ ਲੱਖ ਦੇ ਵਿੱਚ ਜਿਹੜਾ ਕਿ ਆਰਾਮ ਨਾਲ ਉਹ ਫੈਸਲਾ ਨਿਬੜਦਾ ਸੀ, ਉਹ ਨਹੀਂ ਨਿਪਟਾਇਆ ਗਿਆ। ਹੁਣ ਇਹਨਾਂ ਦੇ ਵਿੱਚ ਵੀ ਜਿਹੜਾ ਰਿਸ਼ਤਾ ਉਹ ਆਪਾਂ ਸਮਝ ਸਕਦੇ ਹਾਂ ਕਿਵੇਂ ਦਾ। ਤੇ ਸੁੱਖ ਰਤੀਆ ਜਿਹੜਾ ਕਿ ਇੱਕ ਮਾਡਲ ਸੀ, ਕਾਫੀ ਸੋਸ਼ਲ ਮੀਡੀਆ ਦੇ ਉੱਤੇ ਫੇਮਸ ਸੀ ਤੇ ਉਹ ਇੱਕ ਕਤਲ ਤੱਕ ਪਹੁੰਚ ਜਾਂਦਾ ਹੈ। ਕਹਿੰਦੇ ਨੇ ਪੈਰ ਓਨੇ ਹੀ ਪਸਾਰਨੇ ਚਾਹੀਦੇ ਨੇ ਜਿੰਨੀ ਆਪਣੀ ਚਾਦਰ ਹੋਵੇ। ਜਦੋਂ ਆਪਾਂ ਪੈਰ ਜ਼ਿਆਦਾ ਪਸਾਰ ਲੈਂਦੇ ਹਾਂ, ਆਪਣੇ ਖਰਚੇ ਆਪਾਂ ਜ਼ਰੂਰਤ ਤੋਂ ਜ਼ਿਆਦਾ ਵਧਾ ਲੈਂਦੇ ਹਾਂ ਜਿਹੜੇ ਕਿ ਆਪਾਂ ਪੂਰੇ ਨਹੀਂ ਕਰ ਸਕਦੇ, ਉਦੋਂ ਫਿਰ ਪੁੱਠੇ ਰਾਹ ਹੀ ਆਪਾਂ ਨੂੰ ਜਾਣਾ ਪੈਂਦਾ, ਜਾਂ ਪੁੱਠੇ ਰਾਹ ਵਧੀਆ ਲੱਗਣ ਲੱਗ ਜਾਂਦੇ ਨੇ ਵੀ ਇਧਰੋਂ ਸ਼ਾਰਟਕਟ ਦੇ ਵਿੱਚ ਪੈਸਾ ਆ ਸਕਦਾ, ਪਰ ਉਹਦੇ ਵਿੱਚ ਫਿਰ ਇਸ ਤਰੀਕੇ ਦੇ ਨਾਲ ਜ਼ਿੰਦਗੀ ਬਰਬਾਦ ਹੁੰਦੀ ਹੈ। ਹਾਲਾਂਕਿ ਬਾਅਦ ਦੇ ਵਿੱਚ ਉਹਦਾ ਕਹਿਣਾ ਸੀ ਵੀ ਮੈਨੂੰ ਫਸਾਇਆ ਜਾ ਰਿਹਾ ਹੈ, ਉਹਦੀ ਮਾਂ ਦਾ ਵੀ ਕਹਿਣਾ ਸੀ ਵੀ ਇਹਨੂੰ ਫਸਾਇਆ ਜਾ ਰਿਹਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਪਰ ਹਾਲ ਫਿਲਹਾਲ ਉਹ ਮੁੰਬਈ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ। ਬਾਕੀ ਪੁਲਿਸ ਦਾ ਕਹਿਣਾ ਇਹ ਹੈ ਵੀ ਇਹ ਕਤਲ ਸੁੱਖ ਰਤੀਏ ਤੇ ਗੁਰਪ੍ਰੀਤ ਸਿੰਘ ਨੇ ਹੀ ਕੀਤਾ ਤੇ ਉਹ ਦੋ ਜਿਹੜੇ ਬੰਦੇ ਨੇ ਦੱਸੇ ਨੇ ਉਹਨਾਂ ਦੇ ਕਹਿਣ ਦੇ ਉੱਪਰ ਕੀਤਾ।
ਅਖੀਰ ਇੰਸਟਾ ਦੇ ਉੱਪਰ ਫੇਮਸ ਹੋਇਆ, ਸੋਸ਼ਲ ਮੀਡੀਆ ਦੇ ਉੱਤੇ ਫੇਮਸ ਹੋਇਆ ਤੇ ਅਖੀਰ ਜੇਲ੍ਹ ਦੇ ਵਿੱਚ ਜਾਣਾ ਪਿਆ। ਹਮੇਸ਼ਾ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਸੁੱਖ ਰਤੀਏ ਵੱਲੋਂ ਵੀ ਜੇ ਆਪਣੇ ਮਾਂ-ਬਾਪ ਦੀ ਕਦਰ ਕੀਤੀ ਹੁੰਦੀ, ਉਹਨਾਂ ਦਾ ਦੁੱਖ ਦਰਦ ਸਮਝਿਆ ਹੁੰਦਾ, ਉਹਨਾਂ ਦਾ ਇਕੱਲਾ ਬੇਟਾ ਸੀ ਤੇ ਅੱਜ ਉਹਨਾਂ ਨੂੰ ਵੀ ਇਹ ਦੁੱਖ ਨਾ ਝੱਲਣਾ ਪੈਂਦਾ, ਉਹਨਾਂ ਦਾ ਇਕੱਲਾ ਇਕੱਲਾ ਪੁੱਤ ਜਿਹੜਾ ਜੇਲ੍ਹ ਦੇ ਵਿੱਚ ਨਾ ਹੁੰਦਾ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।